ਅਮਰੀਕਾ ਤੋਂ ਇੱਕ ਬ੍ਰੇਕਿੰਗ ਨਿਊਜ਼ ਸਾਹਮਣੇ ਆ ਰਹੀ ਹੈ ਕਿ ਜਿਹਦੇ ਵਿੱਚ ਯੂਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਯੂਕਰੇਨ ਪ੍ਰੈਜ਼ੀਡੈਂਟ ਵਲਾਡੀਮਾਰ ਜ਼ੈਲੈਂਸਕੀ ਦੇ ਵਿੱਚ ਹੋਣ ਵਾਲੀ ਇੱਕ ਮੀਟਿੰਗ ਇੱਕ ਵਾਦ ਵਿਵਾਦ ਤੇ ਇੱਕ ਐਂਗਰੀ ਡਿਬੇਟ ਦੇ ਵਿੱਚ ਕਨਵਰਟ ਹੋ ਗਈ। ਤੇ ਜੇ ਇਨ ਡਿਟੇਲ ਦੱਸਿਆ ਜਾਵੇ ਤਾਂ ਇਸ ਮੀਟਿੰਗ ਦਾ ਮੇਨ ਮੁੱਦਾ ਸੀਗਾ Ukraine gas, oil and rare mineral related ਇੱਕ ਪੈਕਟ, ਜਿਸ ਅਕੋਰਡਿੰਗ ਜਿਹੜਾ ਯੂਜ਼ ਤੇ ਉਹਨਾਂ ਦੇ ਉੱਤੇ ਹੱਕ ਉਹ ਯੂਐਸ ਦਾ ਹੋ ਜਾਣਾ ਸੀ ਤੇ ਇਹਦੇ ਬਦਲੇ 'ਚ ਯੂਐਸ ਨੇ ਯੂਕਰੇਨ ਨੂੰ ਸਪੋਰਟ ਕਰਨਾ ਸੀ ਰਸ਼ੀਆ ਯੂਕਰੇਨ ਵਾਰ ਦੇ ਵਿੱਚ। ਤੇ ਇਹ ਮੀਟਿੰਗ ਬਹਿਸ ਦੇ ਵਿੱਚ ਉਦੋਂ ਕਨਵਰਟ ਹੋਈ ਜਦੋਂ ਕਿ U S vice president J D Vance ਨੇ ਕਿਹਾ ਕਿ ਇਸ ਮਸਲੇ ਦਾ ਹੱਲ, ਇਸ ਵਾਰ ਦਾ ਹੱਲ ਡਿਪਲੋਮੇਸੀ ਦੇ ਦੁਆਰਾ ਹੋ ਸਕਦਾ। ਤੇ ਅੱਗੋਂ ਯੂਕਰੇਨ ਪ੍ਰੈਜ਼ੀਡੈਂਟ ਵੱਲੋਂ ਇਹ ਕੁਐਸਚਨ ਪੁੱਟ ਆਊਟ ਕੀਤਾ ਗਿਆ ਸੀ ਕਿ what kind of diplomacy you are talking about? ਤੇ ਉਸ ਤੋਂ ਮੁੱਦਾ ਗਰਮ ਹੁੰਦੇ ਹੁੰਦੇ ਇੱਕ ਬਹਿਸ ਦੇ ਵਿੱਚ ਕਨਵਰਟ ਹੋ ਗਿਆ, ਜਿਹਦੇ ਵਿੱਚ ਕਿ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਨੇ ਵੀ ਕਈ ਆਰੋਪ ਲਗਾਏ ਕਿ ਯੂਕਰੇਨ ਪ੍ਰੈਜ਼ੀਡੈਂਟ ਜ਼ੈਲੈਂਸਕੀ ਵੱਲੋਂ ਯੂਐਸ ਕਨਸਟੀਟਿਊਸ਼ਨ ਦੀ ਤੇ ਯੂਐਸ ਓਵਲ ਹਾਊਸ ਦੀ ਵਾਰ-ਵਾਰ ਡਿਸਰਿਸਪੈਕਟ ਕੀਤੀ ਗਈ ਹੈ ਤੇ ਉਹ ਨਾ ਹੀ ਗ੍ਰੇਟਫੁਲ ਨੇ, ਨਾ ਹੀ ਰਿਗਾਰਡਫੁਲ ਨੇ ਜੋ ਵੀ ਯੂਐਸ ਨੇ ਹੈਲਪ ਕੀਤੀ ਹੈ ਹੁਣ ਤੱਕ ਵਾਰ ਦੇ ਵਿੱਚ। ਤੇ ਜਦੋਂ ਮੁੱਦਾ ਹੋਰ ਗਰਮ ਹੋ ਗਿਆ ਤੇ ਡੋਨਲਡ ਟਰੰਪ ਨੇ ਵੀ ਵਿੱਚ ਪਾਰਟਿਸਿਪੇਸ਼ਨ ਦਿੰਦੇ ਕਾਫੀ ਤਿੱਖੇ ਵਾਰ ਕੀਤੇ ਕਿ ਜ਼ੈਲੈਂਸਕੀ ਮਿਲੀਅਨ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਨੇ ਤੇ ਉਹ ਥਰਡ ਵਰਲਡ ਵਾਰ ਦੇ ਖਤਰੇ ਨੂੰ ਹੋਰ ਜ਼ਿਆਦਾ ਵਧਾ ਰਹੇ ਨੇ ਤੇ ਉਹਨਾਂ ਦੇ ਪਾਲੇ ਦੇ ਵਿੱਚ ਹੁਣ ਬਹੁਤੇ ਜ਼ਿਆਦਾ ਕਾਰਡ ਨਹੀਂ ਬਚੇ, ਸੋ ਉਹਨਾਂ ਨੂੰ ਜਾਂ ਤੇ ਝੁਕ ਜਾਣਾ ਚਾਹੀਦਾ ਜਾਂ ਤੇ ਰਸ਼ੀਆ ਦੇ ਨਾਲ ਪੈਕਟ ਕਰ ਲੈਣਾ ਚਾਹੀਦਾ। ਇਸ ਤੋਂ ਬਾਅਦ ਕਈ ਹੋਰ ਵਿਵਾਦਿਤ ਗੱਲਾਂ ਤੋਂ ਬਾਅਦ ਜ਼ੈਲੈਂਸਕੀ ਨੇ ਆਪਣੀ ਮੀਟਿੰਗ ਦੇ ਨਿਰਧਾਰਿਤ ਟਾਈਮ ਤੋਂ ਪਹਿਲਾਂ ਹੀ ਓਵਲ ਹਾਊਸ ਛੱਡ ਕੇ ਵਾਪਸ ਮੁੜ ਗਏ। ਮੀਟਿੰਗ ਦੇ ਰਿਲੇਟਡ ਕੀ ਪੈਕਟ ਬਣੇ, ਕੀ ਡੀਲ ਸਾਈਨ ਹੋਈ, ਇਸ ਦੇ ਬਾਰੇ ਹਜੇ ਕੋਈ ਵੀ ਸਾਫ਼ ਤੇ ਸਪਸ਼ਟ ਨਿਊਜ਼ ਸਾਹਮਣੇ ਨਹੀਂ ਆਈ, ਬਟ ਕਿਹਾ ਜਾ ਰਿਹਾ ਹੈ ਕਿ ਇਹ ਇੰਟਰਨੈਸ਼ਨਲ ਜਿਹੜੇ ਰਿਲੇਸ਼ਨ ਨੇ ਦੇਸ਼ਾਂ ਨੂੰ ਉਹ ਹੋਰ ਤਣਾਅਪੂਰਨ ਕਰ ਦੇਗਾ, ਕਿਉਂਕਿ ਇਸ ਮੀਟਿੰਗ ਦੇ ਤੁਰੰਤ ਬਾਅਦ ਹੀ ਸਾਰੀ ਦੁਨੀਆ ਦੇ ਵਿੱਚ ਇਸ ਮੀਟਿੰਗ ਦੀ ਬਹੁਤ ਜ਼ਿਆਦਾ ਚਰਚਾ ਹੋਣ ਲੱਗ ਪਈ ਤੇ ਦੇਖਣ ਚ ਆਇਆ ਕਿ ਵੱਖੋ-ਵੱਖ ਦੇਸ਼ ਦੋ ਧੜਿਆਂ ਦੇ ਵਿੱਚ ਵੰਡੇ ਜਾ ਰਹੇ ਨੇ। ਉਦੋਂ ਹੀ ਕਈ ਮੇਜਰ ਦੇਸ਼ਾਂ ਨੇ ਯੂਕਰੇਨ ਦੀ ਸਪੋਰਟ ਕਰਦੇ ਹੋਏ ਸਟੇਟਮੈਂਟ ਜਾਰੀ ਕੀਤੀਆਂ, ਜਿੱਦਾਂ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਜਿਹੜੀ ਰਸ਼ੀਆ ਯੂਕਰੇਨ ਵਾਰ ਹੈ ਉਹ ਲੋਕਤੰਤਰ ਦੀ ਤੇ ਆਜ਼ਾਦੀ ਦੀ ਜੰਗ ਹੈ। ਉੱਦਾਂ ਹੀ ਜਰਮਨ ਚਾਂਸਲਰ ਨੇ ਕਿਹਾ ਹੈ ਕਿ ਯੂਕਰੇਨ ਯੂਰਪ ਤੇ ਜਰਮਨੀ ਤੇ ਭਰੋਸਾ ਕਰ ਸਕਦਾ ਹੈ। ਤੇ ਫਰਾਂਸ ਦੇ ਵੀ ਰਾਸ਼ਟਰਪਤੀ ਨੇ ਰੂਸ ਨੂੰ ਹਮਲਾਵਰ ਦੱਸਿਆ ਤੇ ਯੂਕਰੇਨ ਦੀ ਸਪੋਰਟ ਕਰਨ ਦੀ ਗੱਲ ਕੀਤੀ। ਇਟਲੀ ਦੀ ਪ੍ਰਾਈਮ ਮਿਨਿਸਟਰ ਜੋਰਜੀਆ ਮੈਲੋਨੀ ਨੇ ਚੇਤਾਵਨੀ ਦਿੱਤੀ ਕਿ ਪੱਛਮ ਦੇ ਦੇਸ਼ਾਂ ਵਿਚਾਲੇ ਵਿਵਾਦ ਨਵੀਆਂ ਮੁਸੀਬਤਾਂ ਪੈਦਾ ਕਰ ਰਿਹਾ ਹੈ। ਤੇ ਨਾਲ ਹੀ ਯੂਰੋਪੀਅਨ ਕਮਿਸ਼ਨ ਦੇ ਵੀ ਪ੍ਰਧਾਨ ਉਰਸਲਾ ਵੌਨ ਨੇ ਕਿਹਾ ਕਿ ਯੂਕਰੇਨ ਇਕੱਲਾ ਨਹੀਂ ਹੈ, ਉਹ ਮਜ਼ਬੂਤੀ ਦੇ ਨਾਲ ਡਟ ਕੇ ਸਾਹਮਣਾ ਕਰੇ। ਤੇ ਜੇ ਦੇਖਿਆ ਜਾਵੇ ਤੇ ਯੂਐਸ ਦੇ ਸਪੋਰਟ ਦੇ ਵਿੱਚ ਵੀ ਕਈ ਦੇਸ਼ਾਂ ਨੇ ਮਤਾ ਪਾਸ ਕੀਤਾ, ਸਟੇਟਮੈਂਟ ਦਿੱਤੀਆਂ। ਐਦਾਂ ਹੈ ਕਿ ਵੱਖੋ ਵੱਖ ਵਿਸ਼ਵ ਨੇਤਾ ਜਿਹੜੇ ਆ ਵੱਖੋ ਵੱਖ ਪੱਖ ਲੈ ਰਹੇ ਨੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਮੇਜਰ ਸਵਾਲ ਇਹ ਉੱਠ ਜਾਂਦੇ ਨੇ ਕਿ ਯੂਕਰੇਨ ਦੀ ਸਹਾਇਤਾ ਯੂਐਸ ਹੁਣ ਕਰੇਗਾ ਕਿ ਨਹੀਂ ਕਰੇਗਾ, ਤੇ ਕੀ ਇਹ ਮੀਟਿੰਗ ਵਿਸ਼ਵ ਦੀ ਰਾਜਨੀਤੀ ਬਦਲ ਦੇਗੀ ਤੇ ਵਰਲਡ ਵਾਰ ਥ੍ਰੀ ਦਾ ਕਾਰਨ ਬਣੇਗੀ? ਤੁਸੀਂ ਕੀ ਓਪੀਨੀਅਨ ਰੱਖਦੇ ਜੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ ਤੇ ਹੋਰ ਨਿਊਜ਼ ਐਂਡ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.